ਕਲਗੀਧਰ ਪਾਤਸ਼ਾਹ ਇੰਦਰੱਖਿਆ ਕਸੋਦੀ ਸੁਲਤਾਨ ਆਨੰਦਪੁਰ ਤੋਂ ਰਵਾਨਾ ਹੋ ਕੇ ਸਰਸਨ ਦੇ ਕੰਢੇ ਪਹੁੰਚੇ ਰਾਹ ਰਾਜ ਸਾਹਿਬ ਦਾ ਟਾਈਮ ਸੀ ਰਾਹ ਰਾਜ ਸਾਹਿਬ ਸ਼ੁਰੂ ਹੋਈ ਪਿੱਛੋਂ ਜਿਨ੍ਹਾਂ ਨੇ ਗਵਾਂ ਦੀਆਂ ਸਮਾਂ ਚੱਕੀਆਂ ਸਨ ਬਾਈਦਾਰ ਦੇ ਰਾਜਿਆਂ ਨੇ ਮੁਗਲਾਂ ਨਾਲ ਮਿਲ ਕੇ ਚੜਾਵਾ ਕਰਤਾ ਚੜਾਈ ਕਰ ਦਿੱਤੀ ਉੱਥੇ ਗਮਸਾਨ ਦਾ ਯੁੱਧ ਹੋਇਆ ਉੱਥੇ ਪਰਿਵਾਰ ਵਿਛੋੜਾ ਹੋ ਗਿਆ ਮਾਤਾ ਜੀ ਦੇ ਨਾਲ ਛੋਟੇ ਸਾਹਿਬ ਜੀ ਦੇ ਸਰਸਾ ਦੇ ਕੰਡੇ-ਕੰਡੇ ਇੱਕ ਪਾਸੇ ਨੂੰ ਚਲੇ ਗਏ। ਕੁਝ ਸਰਸਾ ਤੋਂ ਪਾਰ ਲੰਘ ਗਏ, ਕੁਝ ਸਰਸਾ ਦੇ ਵਿੱਚ ਰੁੜ ਗਏ। ਕਲਗੀਧਰ ਪਾਤਸ਼ਾਹ ਕੋ 40 ਸਿੰਘਾਂ ਸਮੇਤ ਵੱਡੇ ਸਾਹਿਬ ਜੀ ਦੇ ਬਾਬਾ ਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਚੱਲਦੇ-ਚੱਲਦੇ ਚਮਕੌਰ ਦੀ ਗੜੀ ਵਿੱਚ ਆ ਪਹੁੰਚੇ। ਚਮਕੌਰ ਦੀ ਗੜੀ ਵਿੱਚ ਕਲਗੀਧਰ ਪਾਤਸ਼ਾਹ ਨੇ ਡੇਰਾ ਲਾਇਆ ਉੱਚੇ ਥਾਂ ਬਹਿ ਕੇ ਸਭ ਕੁਝ ਵੇਖ ਰਹੇ ਨੇ ਜ਼ਾਲਮਾਂ ਦੀ ਬੇਬਹਾਰ ਫੌਜ ਨੇ ਆ ਕੇ ਘੇਰਾ ਪਾਇਆ ਜਿਹਦੇ ਵਿੱਚ ਕਰਤਾਰ ਸਿੰਘ ਬਲਗਣ ਨੇ 2 ਲੱਖ ਦੇ ਕਰੀਬ ਜ਼ਾਲਮ ਦੀ ਫੌਜ ਦੱਸੀ ਅੱਜ ਕੱਲ੍ਹ ਕਈ ਤਾਂ 10 ਲੱਖ ਵੀ ਦੱਸਦੇ ਨੇ ਪਰ 2 ਲੱਖ ਵੀ ਥੋੜੀ ਨਹੀਂ ਘੇਰਾ ਪਾਇਆ ਹੋਇਆ ਹੈ ਜੰਗ ਸ਼ੁਰੂ ਹੋਈ ਉਸ ਵੇਲੇ ਦਾ ਸੀਨ ਹੈ ਹੌਲੀ ਹੌਲੀ ਸਰਕਾਰ ਨੇ ਗੜੀ ਵਿੱਚੋਂ ਦੇ ਦੇ ਥਾਪਣਾ ਸਿੰਘ ਸਰਦਾਰ ਟੋਰੇ ਵੇਲਾ ਹੋ ਗਿਆ ਜਥਾ ਜਥੇ ਵਿੱਚੋਂ ਇੱਕ ਇੱਕ ਕਰਕੇ ਜਥੇਦਾਰ ਟੋਰੇ ਅਰਦਲ ਵਿੱਚ ਬਸ ਪੰਜ ਕੁ ਸਿੰਘ ਰਹਿ ਗਏ ਬਾਕੀ 94 ਸਪਾਹ ਸਲਾਰ ਟੋਰੇ ਪੈ ਗਈ ਸਿੰਘਾਂ ਨੂੰ ਸੋਚ ਜਾਂ ਪਾਤਸ਼ਾਹ ਨੇ ਵਾਰੀ ਨਾਲ ਅਜੀਤ ਜੁਹਾਰ ਟੋਰੇ ਸਿੰਘਾਂ ਸੋਚਿਆ ਪਿਆ ਹਨੇਰ ਬਾਵੇਂ ਵੇ ਦੇ ਵੇਂਦਿਆ ਚਾਨਣਾ ਚਾੜ ਬਈਏ ਆਈ ਖਜ਼ਾਂ ਤੇ ਕਦੇ ਬਹਾਰ ਆਸੀ ਮੁੱਢੋਂ ਬਾਗ ਨਾ ਕਿਤੇ ਉਜਾਰ ਬਈਏ ਜਾ ਕੇ ਕੋਲ ਹਜੂਰ ਦੇ ਕਹਿਣ ਲੱਗੇ ਦਾਤਾ ਵਕਤ ਸੰਭਾਲਣਾ ਚਾਹੀਦਾ ਹੈ ਰਾਜਨੀਤ ਜੀਓ ਨੀਤੀਵਾਨ ਬਣ ਕੇ ਔਖੀ ਘੜੀ ਨੂੰ ਟਾਲਣਾ ਚਾਹੀਦਾ ਹੈ ਅੰਗਪਾਲ ਜੀਓ ਸਾਡੀ ਬੇਨਤੀ ਏ ਅੰਗ ਸਿੱਖੀ ਦਾ ਪਾਲਣਾ ਚਾਹੀਦਾ ਹੈ ਇਹ ਰਹਾ ਸਾਰਿਆਂ ਸੇਵਕਾਂ ਦੀ ਮੋਇਆ ਪੰਥ ਜਿਵਾਲਣਾ ਚਾਹੀਦਾ ਹੈ ਅਸੀਂ ਮਰਾਂਗੇ ਲੜਦੇ ਅੰਤਿ ਕਰ ਐ ਪਰ ਪਾਦਸ਼ਾਹ ਤੁਸੀਂ ਤਿਆਰ ਹੋ ਜਾਓ ਇਥੋਂ ਨਿਕਲ ਜਾਓ ਨੀਲੇ ਤੇ ਲੱਤ ਦੇ ਕੇ ਲੋਹ ਲਗਦਿਆਂ ਜੰਗਲਾਂ ਪਾਰ ਹੋ ਜਾਓ ਤੁੱਕੇ ਬੋਲ ਹਜੂਰ ਨੇ ਪਾ ਘੂਰੀ ਕਿਆ ਕਿਹੜਾ ਸਰਦਾਰ ਏ ਬੋਲਦਾ ਏ ਸੇਵਕ ਬੋਲਦਾ ਸਿੰਘ ਨੇ ਕਿਆ ਏ ਅੱਗੋਂ ਸਾਡਾ ਸਾਂਝਾ ਵਿਚਾਰ ਏ ਬੋਲਦਾ ਏ ਮੈਂ ਨਹੀਂ ਬੋਲਦਾ ਬੋਲਦਾ ਪੰਥ ਸਾਰਾ ਬਲਕੇ ਸਾਰਾ ਸੰਸਾਰ ਏ ਬੋਲਦਾ ਏ ਬੈਠਾ ਹੋਇਆ ਮਜ਼ਲੂਮ ਦੇ ਦਿਲ ਅੰਦਰ ਪਿਆ ਆਪ ਕਰਤਾ ਏ ਬੋਲਦਾ ਏ ਸਾਡੇ ਜੇ ਲੱਖਾਂ ਪੈਦਾ ਕਰੇਗਾ ਤੂੰ ਪਰ ਪਾਸਾ ਆਸਾਂ ਕੋਈ ਜਗਤ ਦਾ ਥਮਣਾ ਨਹੀਂ ਪਰ ਜੇ ਤੂੰ ਨਾ ਰਿਓ ਦਸ਼ਮੇਸ਼ ਦੁੱਲੇ ਗੋਬਿੰਦ ਸਿੰਘ ਮੁੜ ਕੇ ਫਿਰ ਜੰਮਣਾ ਨਹੀਂ ਆਇਆ ਰੋ ਅੰਦਰ ਪਤਲਾ ਸ਼ਾਂਤੀ ਦਾ ਉਹਦੀ ਬੀਰਤਾ ਸ਼ਾਨ ਵਖਾਣ ਲੱਗੀ ਤੀਰਾ ਉਹਦਿਆਂ ਨੇ ਗਿਠ-ਗਿਠ ਜੀਬ ਕੱਢੀ ਆਕੜ ਉਸ ਦੀ ਲੈਨ ਕਮਾਣ ਲੱਗੀ ਛੂਕੀ ਵਾਂਗ ਦਮੂਹੀ ਤਲਵਾਰ ਹੋਂਦੀ ਵਟ ਵਿੱਚ ਮੇ ਆਣ ਦੇ ਖਾਣ ਲੱਗੀ ਕੋੜਾ ਹਿਲਕਿਆ ਆਵਾਜ਼ ਨੇ ਖੰਭ ਫੰਡੇ ਧਰਤੀ ਕੰਬ ਕੇ ਹੌਣ ਰਹਿਣ ਲੱਗੀ ਲਾਟਾਂ ਨਿਕਲੀਆਂ ਨੇਤਰਾਵਾਂ ਦਿਆਂ ਚੋਂ ਡੋਲੀ ਉਸ ਦੀ ਛਲੀਆਂ ਪੈ ਗਈਆਂ ਕਲਗੀ ਉਸ ਦੀ ਚੋਂ ਬਿਜਲੀ ਜਿਹੀ ਲਿਸ਼ਕੀ ਫੌਜਾਂ ਵਿੱਚ ਤਰਥਲੀਆਂ ਪੈ ਗਈਆਂ ਉਸ ਨੇ ਕਿਹਾ ਘਮੀਰਤਾ ਨਾਲ ਸਿੱਖੋ ਕਿ ਮੈਂ ਪਿੱਠ ਵਿਖਾ ਕੇ ਨੱਠ ਜਾਵਾਂ ਓਏ ਅਮਰਤ ਦੇ ਕੇ ਜਿਨ੍ਹਾਂ ਨੂੰ ਅਮਰ ਕੀਤਾ ਹੈ ਮੈਂ ਉਹ ਪੁੱਤ ਮਰਵਾ ਕੇ ਨੱਠ ਜਾਵਾਂ ਚਾਰ ਦਿਨਾਂ ਦੀ ਕੁੜੀ ਜੀ ਜ਼ਿੰਦਗੀ ਲਈ ਮੈਂ ਹੁਣ ਘੋੜਾ ਬਜਾ ਕੇ ਨੱਠ ਜਾਵਾਂ ਓਏ ਅਮਰਤ ਦੇ ਕੇ ਜਿਨ੍ਹਾਂ ਨੂੰ ਅਮਰ ਕੀਤਾ ਹੈ ਮੈਂ ਉਹ ਪੁੱਤ ਮਰਵਾ ਕੇ ਨੱਠ ਜਾਵਾਂ ਜੇਕਰ ਆਸ ਮੈਥੋਂ ਇਹੋ ਰਖਦੇ ਹੋ ਤੁਸੀਂ ਸੱਚ ਜਾਣੋ ਕੁਝ ਵੀ ਜਾਣਦੇ ਨਹੀਂ ਵੇਲਾ ਵਕਤ ਪਛਾਨਦੇ ਹੋ ਬਾਵੇਂ ਪਰਦੇਸ਼ ਮੇਸ਼ ਨੂੰ ਤੁਸੀਂ ਪਛਾਨਦੇ ਨਹੀਂ ਪਰ ਸਿੱਖ ਨਾਲ ਜਕਲੰਬ ਦੇ ਬੋਲ ਉੱਠੇ ਸਿੱਖ ਨਾਲ ਜਕਲੰਬ ਦੇ ਬੋਲ ਉੱਠੇ ਹੁਣ ਕੋਈ ਸੁਣ ਸੁਣਾਣ ਦੀ ਆਗਿਆ ਨਹੀਂ ਗੋਬਿੰਦ ਸਿੰਘ ਤੈਨੂੰ ਪੰਥ ਹੁਕਮ ਦਿੰਦਾ ਹੈ ਇੱਥੇ ਘੜੀ ਲਗਾਣ ਦੀ ਆਗਿਆ ਨਹੀਂ ਤੂੰ ਹੀ ਗੁਰੂ ਤੇ ਖਾਲਸਾ ਗੁਰੂ ਤੇਰਾ ਉਹਦਾ ਹੁਕਮ ਪ੍ਰਤਾਨ ਦੀ ਆਗਿਆ ਨਹੀਂ ਤੇਰੀ ਜਾਨ ਅਮਾਨ ਤੇ ਖਾਲਸੇ ਦੀ ਇਹਨੂੰ ਕਿਤੇ ਗਵਾਨ ਦੀ ਆ ਗਿਆ ਨਹੀਂ ਛੇਤੀ ਕਰੋ ਤੇ ਕਲਗੀਆਂ ਜਿਗੇ ਲਾਓ ਦੂਰ ਵੈਰੀਆਂ ਦੀ ਨਜ਼ਰੋਂ ਹਟ ਜਾਓ ਵੇਲਾ ਪਾ ਕੇ ਫੌਜ ਤਿਆਰ ਕਰ ਲਓ ਫਿਰ ਵੈਰੀਆਂ ਦੇ ਸਾਹਮਣੇ ਡੱਟ ਜਾਓ ਸੁਣਿਆ ਗੁਰੂ ਨੇ ਗੁਰੂ ਦਾ ਹੁਕਮ ਨਾਮਾ ਛੇਤੀ ਸੀਸ ਝੁਕਾ ਕੇ ਉੱਠ ਟੁਰਿਆ ਹੱਥ ਜੋੜ ਦਿੱਤੇ ਅੱਖਾਂ ਭਾਰ ਆਈਆਂ ਅਤੇ ਹੁਕਮ ਵਜਾ ਕੇ ਉੱਠ ਟੁਰਿਆ ਭੇਤਾ ਪੰਥ ਦੀ ਕਲਗੀਆਂ ਜਿਗੇ ਕੀਤੇ ਬਾਜ ਉਂਗਲੀ ਲਾ ਕੇ ਉੱਠ ਟੁਰਿਆ ਗੋਬਿੰਦ ਸਿੰਘ ਆਪੇ ਗੁਰੂ ਆਪ ਚੇਲਾ ਜਗਤ ਤਾਂ ਹੀ ਵਿਖਾ ਕੇ ਉੱਠ ਟੁਰਿਆ ਇਤਿਹਾਸ ਕਹਿੰਦਾ ਮੋਈ ਹੋਈ ਸਿੱਖੀ ਉਹ ਪੰਜਾਂ ਸਿੰਘਾਂ ਨੇ ਫਿਰ ਜਵਾਲ ਦਿੱਤੀ ਘੜੀ ਜ਼ੁਲਮ ਦੀ ਆਈ ਸੀ ਪੰਥ ਉਤੇ ਸਿੰਘਾਂ ਗੁਰੂ ਬਣ ਕੇ ਫਿਰ ਟਾਲ ਦਿੱਤੀ ਕਲਗੀਧਰ ਪਾਤਸ਼ਾਹ ਅਧੀ ਰਾਤ 1 2 ਵਜੇ ਦੇ ਕਰੀਬ ਚਮਕੌਰ ਦੀ ਗੜੀ ਨੂੰ ਛੱਡ ਕੇ ਰਵਾਨਾ ਹੋਏ ਆਪਣਾ ਲਿਬਾਸ ਹੋਰ ਸਿੰਘ ਨੂੰ ਪਣਾ ਕੇ ਨਾਲ ਦਇਆ ਸਿੰਘ ਨੂੰ ਲਿਆ ਲਖਾਰੀ ਨੇ ਤਾਂ ਦੋ ਹੋਰ ਵੀ ਸਿੰਘ ਦੱਸੇ ਬੱਧਿਆ ਸਿੰਘ ਨੂੰ ਨਾਲ ਲੈ ਕੇ ਚਮਕੌਰ ਦੀ ਗੜੀ ਚੋਂ ਘੋੜੇ ਤੇ ਸਵਾਰ ਹੋ ਕੇ ਨਿਕਲੇ ਤਾੜੀ ਮਾਰ ਕੇ ਨਿਕਲੇ ਸਿੰਘਾਂ ਦਾ ਗੁਰੂ ਚੱਲਿਆ ਹੈ ਦੁਸ਼ਮਣੋਂ ਕਿਸੇ ਨੇ ਫੜਨਾ ਤਾਂ ਫੜ ਸਕਦੇ ਹੋ ਔਰ ਰਣ ਭੂਮੀ ਦੇ ਵਿੱਚ ਉਹ ਦੀਆਂ ਠੰਡੀਆਂ ਰਾਤਾਂ ਠੰਡੀ ਹਵਾ ਬੱਦਲ ਵਾਈ ਨਿੱਕੀ ਨਿੱਕੀ ਕਣੀ ਡਿਗ ਰਹੀ ਹਲੇਰੀ ਰਾਤ ਘੋੜੇ ਤੇ ਰਵਾਨਾ ਹੋਏ ਨੇ ਇਤਿਹਾਸਕਾਰ ਲਿਖਦਾ ਹੈ ਕਿ ਜੰਗ ਰਣ ਭੂਮੀ ਚੋਂ ਲੰਘਦੇ ਹੋਏ ਘੋੜੇ ਨੇ ਸ਼ੇਰ ਨੀਮਾ ਕਰ ਲਿਆ ਖੜੋ ਗਿਆ ਕਲਗੀਧਰ ਪਾਤਸ਼ਾਹ ਨੇ ਵੇਖਿਆ ਪਤਾ ਨਹੀਂ ਘੋੜਾ ਕਿਉਂ ਖੜੋ ਗਿਆ ਘੋੜੇ ਨੂੰ ਅੱਡੀ ਲਾਈ ਘੋੜਾ ਗੁੰਮ ਕੇ ਫਿਰ ਖਲੋ ਗਿਆ ਆਕਾਸ਼ ਤੋਂ ਬੱਦਲ ਲਿਸ਼ਕਿਆ ਚਮਕ ਵਜੀ ਜੁਝਾਰ ਸਿੰਘ ਦੀ লাশ ਪਈ ਕੋੜਾ ਚਰਨ ਚੱਟ ਰਿਆ ਉੱਥੇ ਕਲਗੀਧਰ ਪਾਤਸ਼ਾਹ ਲੱਥੇ ਘੋੜਾ ਛੱਡ ਦਿੱਤਾ ਜੁੱਤੀ ਰਾਤੀ ਪੈਰੋਂ ਨੰਗੇ ਪੈਰੀਂ ਉਥਰ ਮਾਣਾ ਹੋਏ ਮਾਛੀ ਵੜੇ ਤੋਂ ਉਸ ਵੇਲੇ ਦਾ ਸੀਨ ਹੈ ਗੱਡੀ ਵਿੱਚੋਂ ਦਸ਼ਮੇਸ਼ ਤਿਆਰ ਹੋ ਪਏ ਵੇਖ ਸਿੰਘਾਂ ਦੇ ਤਰਲੇ ਤੇ ਹਾੜੇ ਦੇ ਵੱਲ ਅਰਦਲ ਵਿੱਚ ਲੈ ਕੇ ਦਿਆ ਸਿੰਘ ਤਾਈ ਮੱਥਾ ਧਰ ਲਿਆ ਨੇ ਮਾਛੂ ਵੜੇ ਦੇ ਵੱਲ ਦਿੱਠਾ ਨਾਲ ਸਤਕਾਰ ਦੇ ਪਾਤਸ਼ਾਹ ਨੇ ਜਾਂਦੀ ਵਾਰ ਸ਼ਹੀਦੀ ਅਖਾਰੇ ਦੇ ਵੱਲ ਲੰਘਦੇ ਹੋਏ ਜੁਝਾਰ ਦੀ লাশ ਕੋਲੋਂ ਪੈ ਗਈ ਨਿਗਾ ਕੁਰਬਾਨੀ ਦੇ ਲਾੜੇ ਦੇ ਵੱਲ ਪਲ ਬਰ ਵੇਖਿਆ ਦਾ ਤੇ ਨੇ ਨਾਲ ਗੌਰਵ ਅਤੇ ਫਿਰ ਮੁਸਕਾ ਕੇ ਲੰਘ ਟੁਰਿਆ ਉਪਹਾਈਆਂ ਲਾਂਦੀਆਂ ਅੰਦਰਾਂ ਰਹਿ ਗਈਆਂ ਪਰ ਉਹ ਪੱਲਾ ਛੜਾ ਕੇ ਲੰਗ ਤੁਰਿਆ ਉਬਾਂ ਨਿਕਲ ਗਈਆਂ ਦਿਆ ਸਿੰਘ ਦੀਆਂ ਤੇ ਉਹ ਘਿਰ ਨਹੀਂ ਖਾ ਕੇ ਬੈਠ ਗਿਆ ਉਹਦੇ ਲਹੂ ਲਿਬੜੇ ਪੈਰਾਂ ਕੂਲਿਆਂ ਤੇ ਸਿੰਘ ਸੀਸ ਝੁਕਾ ਕੇ ਬੈਠ ਗਿਆ ਲਹੂ ਪੂੰਝ ਕੇ ਸਾ ਵਿੱਚੋਂ ਝਾਰ ਮਿੱਟੀ ਗੋਦੀ ਵਿੱਚ ਲਟਾ ਕੇ ਬੈਠ ਗਿਆ ਵੱਲ ਪਿਤਾ ਨਰਮੋਹੀ ਦੇ ਵੇਖ ਕੇ ਤੇ ਦਿਆ ਸਿੰਘ ਰੋ ਵਿੱਚ ਆ ਕੇ ਬੈਠ ਗਿਆ ਕਿਸੇ ਮੋਤੀਆਂ ਵਾਲੇ ਦਾ ਵਿਗੜ ਜਾਂਦਾ ਚਾਰ ਹੰਝੂ ਜੇ ਫੁੱਲ ਤੇ ਕੇਰ ਜਾਂਦਾ ਉਹਦੇ ਤਿਆਗ ਦੀ ਮਹਿੰਦੀ ਨਾਲਤਨੀ ਸੀ ਸੁੱਕਾ ਹੱਥ ਜੇ ਪਿਆਰ ਦਾ ਫੇਰ ਜਾਂਦਾ ਦਿੱਤਾ ਕਲਗੀਆਂ ਵਾਲੇ ਨੇ ਪਰਤ ਕੇ ਤੇ ਉੱਚੀ ਆਵਾਜ਼ ਮਾਰੀ ਆ ਜਾ ਦਿਆ ਸਿੰਘਾ ਬਾਜਾਂ ਨਾਲ ਉਡਾਰੀਆਂ ਲਾਉਂਦਾ ਸੀ ਫਾਈਆਂ ਕਿਹੜੀਆਂ ਵਿੱਚ ਫਸ ਗਿਆ ਸਿੰਘਾ ਬੜਾ ਸੁਖੀ ਮੌਤ ਦੀ ਗੋਦ ਅੰਦਰ ਇਹਨੂੰ ਰਹਿਣ ਦੇ ਇੱਥੇ ਪਿਆ ਸਿੰਘਾ ਉਹ ਖੱਪਣ ਪਾਉਂਦਾ ਹੀ ਕੋਣ ਪਰਵਾਨਿਆਂ ਤੇ ਚਾਦਰ ਵਿੱਚ ਲਪੇਟਣਾ ਪਿਆ ਸਿੰਘਾ ਉਹ ਤਾਂ ਉੱਠ ਉਹ ਨਹੀਂ ਦੇਸ਼ ਭਗਤ ਹੁੰਦਾ ਜੋ ਸ਼ਹੀਦ ਦੀ ਮੌਤ ਤੇ ਜੂਰਦਾ ਹੈ ਇਹ ਤਾਂ ਮੰਝਲਾ ਮਾਰ ਕੇ ਪਿਆ ਲੰਮਾ ਸਾਡਾ ਪੰਥ ਪਰ ਸੱਜਣਾ ਦੂਰਦਾ ਹੈ ਕਿਹਾ ਸਿੰਘ ਨੇ ਪਾਤਸ਼ਾਹ ਤੁਸੀਂ ਚੱਲੋ ਮੈਂ دیدار ਕਰਕੇ ਹੁਣੇ ਆ ਜਾਣਾ ਇਨੂੰ ਮਿਲਾਂਗਾ ਫਿਰ ਕਿਸ ਥਾਂ ਉੱਤੇ ਮੈਂ ਇਕਰਾਰ ਕਰਕੇ ਹੁਣੇ ਆ ਜਾਣਾ ਮੇਰੀ ਆਤਮਾ ਤੇ ਬੋਝ ਕੁੰਮਕਾਂ ਦਾ ਹੌਲਾ ਬਾਹਰ ਕਰਕੇ ਹੁਣੇ ਆ ਜਾਣਾ ਦਿਓ ਆਗਿਆ ਕਿ ਦੋਹਾਂ ਚੰਨਿਆਂ ਦਾ ਮੈਂ ਸਸਕਾਰ ਕਰਕੇ ਹੁਣੇ ਆ ਜਾਣਾ ਛੱਡ ਕੇ ਫੁੱਲਾਂ ਨੂੰ ਮਿੱਟੀ ਦੇ ਵਿੱਚ ਰੁਲਦਾ ਮੇਰਾ ਹੌਸਲਾ ਪਿਆ ਤੇ ਆ ਮਿਲਾਂਗਾ ਮੈਂ ਸਸਕਾਰ ਕਰਨਾ ਹੈ ਸਹਿਬ ਜਾਦਿਆਂ ਦਾ ਜੇਕਰ ਜਿਉਂਦਾ ਰਹਾ ਤੇ ਆ ਮਿਲਾਂਗਾ ਗੁਰਾਂ ਆਖਿਆ ਰੋ ਦੇ ਨਾਲ ਮੁਰਕੇ ਓਏ ਉੱਠ ਬਣੀਦਾ ਜੁਮੇਵਾਰ ਸਿੰਘਾ ਜਿੱਤੀ ਹੋਈ ਬਾਜੀ ਨਾਲ ਕਲਨਾ ਦੇ ਜਾਂ ਕਿਸ ਤਰ੍ਹਾਂ ਦਾ ਸਮੇਂ ਹਾਰ ਸਿੰਘਾ ਮੇਰੀ ਨਜ਼ਰ ਵਿੱਚ ਸਾਰੇ ਸ਼ਹੀਦ ਸੁਤੇ ਨਾ ਜੀਤ ਨਾ ਕੋਈ ਜੁਧਾਰ ਸਿੰਘਾ ਇੱਕੋ ਜੇ ਨੇ ਸਾਰੇ ਜੇ ਕਰ ਸਕਣਾ ਤਾਂ ਫਿਰ ਸਭਲਾਂ ਦਾ ਕਰੀ ਸੰਸਕਾਰ ਸਿੰਘਾ ਮੇਰੇ ਕਾਲਜੇ ਨੂੰ ਲੱਖਾਂ ਜ਼ਖਮ ਲੱਗੇ ਤੂੰ ਪਲੋਸਨਾ ਇੱਕੋ ਫਟੜਿਆ ਮੇਰੀ ਨਜ਼ਰ ਚੋਂ ਵੇਖ ਕੋਈ ਇਹਨਾਂ ਵਿੱਚੋਂ ਨਹੀਂ ਅਜੀਤ ਜੁਧਾਰ ਤੋਂ ਘਟੜਿਆ ਇੱਕੋ ਜੇ ਟੋਟੇ ਮੇਰੀਆਂ ਆਂਦਰਾਂ ਦੇ ਉਹ ਸਿੱਖਾ ਜੱਲਿਆ ਵਿਤਕਰਾ ਕਰ ਰਹੇ ਆਂ ਕੰਡੇ ਮੌਤ ਦੇ ਚੁੱਬੇ ਨੇ ਸਾਰਿਆਂ ਨੂੰ ਤੂੰ ਫੁੱਲ ਸਰਦਾ ਦੇ ਕੱਲੇ ਤੇ ਧਰ ਰਿਆ ਏ ਇੱਥੇ ਸਭਨਾ ਸਵਾਸਾਂ ਦਾ ਦਾਨ ਦਿੱਤਾ ਹੈ ਪਰ ਤੂੰ ਇੱਕ ਖਾਤਰ ਹੋ ਗਏ ਪਰ ਰਿਆ ਏ ਮੈਨੂੰ ਜ਼ਿੰਦਗੀ ਦਿੱਤੀ ਏ ਸਾਰਿਆਂ ਨੇ ਤੂੰ ਅਜੀਤ ਜੁਹਾਰ ਲਈ ਮਰ ਰਿਆ ਏ ਜੇ ਤੂੰ ਅਮਰਤ ਦੀ ਸ਼ਕਤੀ ਗ੍ਰਹਿਣ ਕਰ ਦੋ ਵੱਖੋ ਵੱਖਰੇ ਤੈਨੂੰ ਨਾ ਬੁੱਤ ਦਿਸਦੇ ਜੇ ਤੂੰ ਭਾਈ ਕਨਈਏ ਤੂੰ ਸਮਕ ਲੈੰਦੋ ਤਾਂ ਤੈਨੂੰ ਸਾਰੇ ਰਿਸ਼ਮੇਸ਼ ਦੇ ਪੁੱਤ ਦਿਸਦੇ ਜਿਹੜੇ ਮਰਦੇ ਨੇ ਮੌਤ ਬਹਾਦਰਾਂ ਦੀ ਉਹ ਨਹੀਂ ਖਫਨ ਦੀ ਸਮਝਦੇ ਲੋਹਰ ਸਿੰਘਾਂ ਇਹਨੇ ਇਸ਼ਕ ਦੀ ਅੱਗੇ ਵੀ ਸਰਨ ਵਾਲੇ ਰੱਖਦੇ ਚਿਖਾ ਦੀ ਨਹੀਂ ਹਜੋਰ ਸਿੰਘਾਂ ਮਾਸ ਇਹਨਾਂ ਦਾ ਖਾਣ ਨਿਸ਼ੰਗ ਹੋ ਕੇ ਇਲਾਕਾਂ ਤਰੋੜ ਤਰੋੜ ਸਿੰਘਾਂ ਤਾਂ ਕਿ ਅਣਖ ਦੀ ਜਗ ਨੂੰ ਮਿਲੇ ਗੁਰਤੀ ਤੇ ਜੰਮਨਸੂਰ ਮੇ ਲੱਖ ਕਰੋੜ ਸਿੰਘਾਂ ਜੇਕਰ ਇਹਨਾਂ ਨੂੰ ਖੱਪਣ ਦੀ ਚਾਹ ਹੁੰਦੀ ਇਹਨਾਂ ਵਾਸਤੇ ਖੱਪਣ ਦੇ ਕੋਲ ਰੱਖਦਾ ਤਾਂ ਮੈਂ ਵੇਂਦਾ ਨਗੇਜ ਕਮਜ਼ੋਰ ਦਾ ਨਾ ਹੰਜੂ ਇਹਨਾਂ ਲਈ ਹੁੰਦੇ ਜੇ ਆਖ ਅੰਦਰ ਤਾਂ ਮੈਂ ਇਹਨੂੰ ਪਿਆਸਿਆਂ ਟੋਰਦਾ ਨਾ ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ ਪਰ ਮੈਂ ਹੁਕਮ ਬਜਾ ਕੇ ਆ ਗਿਆ ਹਾਂ ਲੋਕੀ ਕਹਿਣ ਤੇ ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ ਇਹਨਾਂ ਮਿਹਨਿਆਂ ਤੋਂ ਸਮਝਾਂ ਮਾਨ ਮਿਲਦਾ ਕਿ ਸਰਬੰਸੂ ਲੁਟਾ ਕੇ ਆ ਗਿਆ ਹਾਂ ਇਹ ਵੀ ਕਹਿਣ ਲੋਕੀ ਤਾਂ ਵੀ ਸੁਣ ਲਵਾਗਾ ਕਿ ਮੈਂ ਜਾਨ ਬਚਾ ਕੇ ਆ ਗਿਆ ਹਾਂ ਮੈਨੂੰ ਰਤਾ ਪਰਵਾਹ ਨਹੀਂ ਜੱਗ ਸਾਰਾ ਮੈਨੂੰ ਲੱਖ ਵਾਰੀ ਡੰਡ ਦਾ ਚੋਰ ਸਮਝੇ ਪਰ ਮੈਂ ਇਹ ਨਾ ਸੁਣਾ ਗੋਬਿੰਦ ਸਿੰਘ ਨੇ ਸਿੱਖ ਹੋਰ ਸਮਝੇ ਤੇ ਪੁੱਤ ਹੋਰ ਸਮਝੇ ਇਹ ਜੋ ਚਾਦਰੇ ਦਾ ਖੱਪਣ ਪਾ ਰਿਆ ਏ ਇਹਦੇ ਨਾਲੇ ਚੱਲੇ ਨਹੀਂ ਸਾਜ ਸਿੰਘਾ ਪਰਦੇ ਪਾ ਸ਼ਹੀਦਾਂ ਤੇ ਖੱਪਣਾ ਦੇ ਇਹਨਾਂ ਦੀਆਂ ਵਡਿਆਈਆਂ ਨਾ ਕੱਜ ਸਿੰਘਾ ਲੜ ਕੇ ਜੰਗ ਏ ਤਾਂ ਜਿਹੜੇ ਮਰਨ ਯੋਧੇ ਖੱਫਣ ਉਹਨਾਂ ਨੂੰ ਹੁੰਦੇ ਦੇ ਬੱਜ ਸਿੰਘਾ ਟੋਟੇ ਇਹਨਾਂ ਦੇ ਗਿਰਨ ਸੰਗ ਲੋਕੀ ਸੂਰ ਬੀਰਾਂ ਦੀ ਇਹਦੇ ਵਿੱਚ ਲੱਜ ਸਿੰਘਾ ਜੇਕਰ ਇਹਨਾਂ ਨੂੰ ਕਫਨ ਦੀ ਚਾਹ ਹੁੰਦੀ ਮਰਦੇ ਮਹਿਲੀ ਇਹ ਪਲਗ ਨਿਵਾਰੀਆਂ ਤੇ ਇਹ ਬੇ ਕਫਨ ਲਾਸ਼ਾਂ ਪੜਦੇ ਪਾਉਣ ਗਿਆ ਭਾਰਤ ਦੀਆਂ ਸਤਵੰਤੀਆਂ ਨਾਰੀਆਂ ਤੇ ਉਹ ਅੰਮ੍ਰਿਤਧਾਰੀ ਆ ਅੰਮ੍ਰਿਤਧਾਰੀ ਆ ਉੱਠਣੇ ਸਿਣ ਤੋਂ ਕਿ ਰਾਜੀ ਕਦੇ ਨਹੀਂ ਸਾਰਾ ਸੰਸਾਰ ਰਹਿਂਦਾ ਲੱਤ ਦੋਈ ਬੀੜੀ ਮੈ ਨਹੀਂ ਰੱਖ ਸਕਦਾ ਜਾਂ ਉਰਾੜ ਰਹਿਂਦਾ ਜਾਂ ਮੈਂ ਪਾਰ ਰਹਿਂਦਾ ਇੱਕੋ ਚੀਜ਼ ਹੀ ਸੱਜਣਾ ਰੱਖਣੀ ਸੀ ਜਾਂ ਸੂਲ ਰਹਿਂਦਾ ਜਾਂ ਪਰਿਵਾਰ ਰਹਿਂਦਾ ਨਹੀਂ ਸੀ ਦੁਆ ਜੋਗੀ ਦਿਲ ਵਿੱਚ ਥਾਂ ਮੇਰੇ ਰਹਿੰਦੀ ਕੌਮ ਜਾਂ ਪੁੱਤਾਂ ਦਾ ਪਿਆਰ ਰਹਿਂਦਾ ਦੇ ਅਸੰਗਾ ਗੰਬੋਲ ਸਕੇ ਆਣਾ ਅੰਜੂ ਕੇਰ ਦਾ ਕੇਰ ਦਾ ਤੁਰ ਪਿਆਓ ਸੂਰ ਮਤਾਈ ਤੇ ਉਸ ਪ੍ਰਮਾਤਮਾ ਦੀ ਮਾਲਾ ਫੇਰਦਾ ਫੇਰਦਾ ਤੁਰ ਪਿਆਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਲੋ ਜੀ ਇਹਨੂੰ ਮਨਜ਼ੂਰ ਕਰੋ